ਇਹ ਪੰਜਾਬ ਸਰਕਾਰ ਦਾ ਨੰਬਰ ਲੋਕਲ ਗਵਰਨਮੈਂਟ 315/23/2024/5LG3/702 ਨੰਬਰ ਡੇਟਡ 14/6/24 ਰਾਹੀਂ ਸ਼੍ਰੀਮਤੀ ਗੀਤਾ ਲਾਣੀ ਨੂੰ ਨਗਰ ਕੌਂਸਲ ਵੱਲੋਂ ਜਿਹੜੇ ਲਗਾਤਾਰ 3 ਮੀਟਿੰਗਾਂ ਹਾਜ਼ਰ ਹੋਣਾ ਜ਼ਰੂਰੀ ਹੈ ਉਹ ਲਗਾਤਾਰ 6 ਮੀਟਿੰਗਾਂ ਜਿਹੜੀਆਂ ਗੈਰ ਹਾਜ਼ਰ ਦੇ ਇਸ ਕਰਕੇ ਸਰਕਾਰ ਦੁਆਰਾ ਅਮਦ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਅੱਜ 14/6 ਨੂੰ ਫਾਲੋਅ ਕਰਤਾ ਹੈ ਇਹਨਾਂ ਨੂੰ ਨੋਟਿਸ ਜਿੱਤੇ ਗਿਆ ਨੇ ਕਿ ਉਹਨਾਂ ਨਗਰ ਕੌਂਸਲ ਤੋਂ ਜਿਹੜੀ ਹੈਗੀ ਰਿਪੋਰਟ ਜਿਹੜੀ ਆਪਣੇ ADC ਨੂੰ ਗਈ ਸੀ ADC ਨੇ ਆਪਣੀ ਰਿਪੋਰਟ ਜਿਹੜੀ ਹੈ ਸੈਕਟਰੀ ਨੂੰ ਸਬਮਿਟ ਕੀਤੀ ਸੀ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਨੋਟਿਸ ਮਿਲਿਆ ਸੀ ਆਪਾਂ ਇਹਨਾਂ ਨੂੰ ਰਸੀਵ ਕਰਾਇਆ ਸੀ ਉਹ ਚ 21 ਦਿਨ ਦਾ ਸਰਕਾਰ ਨੂੰ ਇਹਨਾਂ ਨੂੰ ਜਵਾਬ ਦੇਣ ਲਈ ਦਿੱਤਾ ਹੀ ਯਾਨੀ 21 ਦਿਨਾਂ ਜਵਾਬ ਆਪਣਾ ਚੰਡੀਗੜ੍ਹ ਭੇਜਿਆ ਸੀ ਪਰ ਜਵਾਬ ਉਹ ਸਹਿਮਤ ਨਹੀਂ ਸੀ ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਖਾਦੀ ਅੱਗੇ ਦਾ ਪ੍ਰੋਸੈਸ ਕੀ ਹੋਗਾ ਅਗੇ ਸਾਡੇ ਵੱਲੋਂ ਦੇ ਫਾਲਗਾ ਜੀ ਹੁਣ ਤੇ ਜਦੋਂ ਸਰਕਾਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਚੱਲ ਗਈ ਆ ਉਹਦਾ ਰੈਕਸ਼ਨ ਜਿਹੜਾ ਹੋਏਗਾ ਬਾਈ ਇਲੈਕਸ਼ਨ ਜਿਵੇਂ ਨਹੀਂ ਚੋਣ ਹੋਏਗੀ ਸਰ ਇਹ ਦੁਬਾਰਾ ਕੀ ਦਲੀਲ ਉੱਤੇ ਕੱਢ ਸਕਦੇ ਅੱਛੇ ਨਹੀਂ ਕੱਢ ਸਕਦੇ ਜੀ ਚੰਡੀਗੜ੍ਹ ਹਾਈ ਕੋਰਟ ਕੀ ਕਰਨਾ ਸਰਦਾਰ ਜੀ ਕੀ ਮਾਮਲਾ ਜਿਹੜਾ ਜੀ ਇਸ ਨੂੰ ਪੌਸਟਲ ਨੂੰ ਅੱਜ ਵੀ ਰੱਦ ਕਰ ਦਿੱਤਾ ਹੈ ਦੇਖੋ ਜੀ ਪੰਜਾਬ ਸਰਕਾਰ ਨੇ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹਦੇ ਵਿੱਚ ਸ਼੍ਰੀਮਤੀ ਗੀਤਾ ਰਾਣੀ ਜੀ ਕਾਉਂਸਲਰ ਵਾਰਡ ਨੰਬਰ 7 ਤੋਂ ਜਿਹੜੇ ਲਗਾਤਾਰ ਅਜਨਾਲਾ ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣ ਰਹੇ ਸੀ ਔਰ ਨਾ ਤਾਂ ਕਿਸੇ ਮੀਟਿੰਗ ਦਾ ਹਿੱਸਾ ਹੋ ਬਣ ਰਹੇ ਸੀ ਔਰ ਲਗਾਤਾਰ ਇੰਟਰਪਟ ਕਰ ਰਹੇ ਸੀ ਮੀਟਿੰਗਸ ਨੂੰ ਉਹਦੇ ਤੇ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਨੇ ਲੋਕਲ ਬਾਡੀ ਦੇ ਸਾਡੇ ਸਥਾਨਕ ਸਰਕਾਰ ਵਿਭਾਗ ਦੇ ਪ੍ਰਮੁੱਖ ਸੈਕਟਰੀ ਸ਼੍ਰੀ ਅਜੋਈ ਸ਼ਰਮਾ ਜੀ ਨੇ ਪੰਜਾਬ ਮਿਊਨਿਸਪਲ ਐਕਟ 1911 ਦੀ ਧਾਰਾ 16 اک سی ادին ਆਪਣੇ ਅਧਿਕਾਰਾਂ ਦੀ ਉਹਨਾਂ ਵਰਤੋਂ ਕਰਦੇ ਹੋਏ ਸ਼੍ਰੀਮਤੀ ਗੀਤਾ ਰਾਣੀ ਜੀ ਨੂੰ ਆਪਣੇ ਅਹੁਦੇ ਤੋਂ ਉਹਨਾਂ ਦੇ ਜੋ ਮੈਂਬਰਸ਼ਿਪ ਹੈ ਕਾਉਂਸਲਰ ਦੀ ਹੈ ਐਜ਼ ਅ ਮੈਂਬਰ ਦੇ ਤੌਰ ਤੇ ਨਗਰਪੰਚਾਇਤ ਉਹਨੂੰ ਫਾਰਗ ਕਰ ਦਿੱਤਾ ਹੈ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਬਿਲਕੁਲ ਖਤਮ ਕਰ ਦਿੱਤੀਆਂ ਗਈਆਂ ਕਿਉਂਕਿ ਦੇਖੋ ਤੁਸੀਂ ਦੇਖਿਆ ਹੋਊਗਾ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ ਹਮੇਸ਼ਾ ਹਾਰ ਜਿਹੜੀ ਹੈ ਉਬਰਿਆਈ ਦੀ ਹੁੰਦੀ ਹੈ ਇਹ ਕੁਦਰਤ ਦਾ ਵਿਧਾਨ ਹੈ ਕਿ ਜੇ ਤੁਸੀਂ ਸ਼ਹਿਰ ਨੂੰ ਸਮਰਪਿਤ ਨਹੀਂ ਹੋਗੇ ਜਿਸ ਮਕਸਦ ਵਾਸਤੇ ਤੁਹਾਨੂੰ ਲੋਕਾਂ ਨੇ ਚੁਣ ਕੇ ਇੱਥੇ ਭੇਜਿਆ ਹੈ ਜੇ ਤੁਸੀਂ ਆਪਣੀ ਐਸ਼ੋ ਆਰਾਮ ਔਰ ਸ਼ੋਹਰਤ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਮੀਟਿੰਗਸ ਦਾ 파ਰਟ ਨਾ ਬਣਨਾ ਔਰ ਸ਼ਹਿਰ ਦੇ ਵਿਕਾਸ ਲਈ ਤਤਪਰ ਨਾ ਹੋਣਾ ਤਾਂ ਉਹਦੇ ਵਾਸਤੇ ਫਿਰ ਗੁਰੂ ਵੀ maaf ਨਹੀਂ ਕਰਦਾ ਇਸੇ ਚੀਜ਼ ਦਾ ਨਤੀਜਾ ਹੈ ਕਿ ਪੰਜਾਬ ਸਰਕਾਰ ਨੇ ਉਸ ਉਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਅੱਜ ਜਿਹੜੀ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਉਹ ਖਾਰਜ ਕਰ ਦਿੱਤੀ ਔਰ ਮੈਂ ਇੱਥੇ ਦੱਸਣਾ ਚਾਹੁੰਦਾ ਹੈ ਕਿ ਸਾਡੇ ਹਾਊਸ ਦੇ 15 ਮੈਂਬਰਸ ਨੇ ਔਰ 15 ਮੈਂਬਰਸ ਦੇ ਵਿੱਚੋਂ ਸਾਡੀ ਜਿਹੜੀ ਉਹ ਗਿਣਤੀ ਜਿਹੜੀ ਉਹ ਘਟ ਕੇ 13 ਰਹਿ ਗਈ ਇਹ ਜਿਹੜੀ ਇੱਕ ਹੋਰ ਨੀਤੀ ਆ ਉਹ ਉਹ ਕਿਰੇ ਕਾਰਨ ਕਰਕੇ ਹੋਵੇ ਉਹ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਨਗਰਪੰਚਾਇਤ ਦੇ ਵਿੱਚ ਅਹਿਮ ਪੰਕਾ ਨਿਵਾਾਰੇ ਸੀ ਜਿਹੜੇ ਆਪਣੇ ਸ਼ਹਿਰ ਨੂੰ ਵੀ ਸਮਰਪਿਤ ਸਨ ਬਹੁਤ ਹੀ ਉਨੇਕ ਸ਼ਖਸੀਅਤ ਲੇਡੀ ਸ਼੍ਰੀਮਤੀ ਗਿਆਨਕੌਰ ਜੀ ਉਹਨਾਂ ਦੀ ਡੈਥ ਹੋਣ ਦੇ ਕਾਰਨ ਇਹ ਜਿਹੜੀ ਸੀਟ ਖਾਲੀ ਹੋਈ ਸੀ ਔਰ ਉਹ ਇਹ ਦੋ ਚੋਣਾਂ ਜਿਹੜੀਆਂ ਨੇ ਅਗਲੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਉਹ ਹੋਣ ਜਾ ਰਹੀਆਂ